ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਓਏ ਭੋਲੇ ਓਏ, ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ। SHO ਸਾਹਿਬ ਨੇ FIR number 00 ਜਿਹੜੀ 17 ਆ ਉਹ ਕੱਢ ਦਿੱਤੀ ਆ। ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰ ਵੀ ਕਰੇਗਾ।
ਕੀ ਮਸਲਾ ਕੀ ਹੈ?
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਜਿਹੜੇ ਸਹਿਯੋਗੀ ਨੇ ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ। ਅੱਜ ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਓਏ ਭੋਲੇ ਓਏ, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ JALANDHR ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਨੇ 4 ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ 4 ਨੰਬਰ ਦੇ ਵਿੱਚ ਸਾਡੇ ਜਿਹੜੇ DSP ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ SHO ਸਾਹਿਬ ਨੇ FIR number 00 ਜਿਹੜੀ 17 ਆ ਉਹ ਕੱਢ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ FIR ਹੈਗੀ ਆ ਔਰ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ FIR ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ ਉਹ ਗਾਂਹ ਤੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ FIR ਦਰਜ ਕੀਤੀ ਗਈ ਆ, ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, 2 ਜਾਂ 3 ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
FIR ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ?
FIR basically ਬਾਈ ਨੇਮ 2 ਬੰਦਿਆਂ ਦੇ ਉੱਤੇ ਹੈਗੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਨੇ।
ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਓਏ ਭੋਲੇ ਓਏ, ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ। SHO ਸਾਹਿਬ ਨੇ FIR number 00 ਜਿਹੜੀ 17 ਆ ਉਹ ਕੱਟ ਦਿੱਤੀ ਆ। ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰ ਵੀ ਕਰੇਗਾ।
ਕੀ ਮਸਲਾ ਕੀ ਹੈ ਸਰ?
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਜਿਹੜੇ ਸਹਿਯੋਗੀ ਨੇ ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ। ਅੱਜ ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਓਏ ਭੋਲੇ ਓਏ, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ JALANDHR ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਨੇ 4 ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ 4 ਨੰਬਰ ਦੇ ਵਿੱਚ ਸਾਡੇ ਜਿਹੜੇ DSP ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ SHO ਸਾਹਿਬ ਨੇ FIR number 00 ਜਿਹੜੀ 17 ਆ ਉਹ ਕੱਟ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ FIR ਹੈਗੀ ਆ ਔਰ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ ਉਹਨਾਂ ਦੇ ਉੱਤੇ ਜਿਹੜੀ ਆ FIR ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ ਉਹ ਗਾਂਹ ਤੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ FIR ਦਰਜ ਕੀਤੀ ਗਈ ਆ, ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, 2 ਜਾਂ 3 ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
FIR ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ?
FIR basically by name 2 ਬੰਦਿਆਂ ਦੇ ਉੱਤੇ ਹੈਗੀ ਹੈ ਜੀ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਨੇ।
ਓਕੇ।